ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗਰਮੀ ਦਾ ਮੌਸਮ ਆ ਚੁੱਕਿਆ ਤੇ ਡੰਗਰਾਂ ਲਈ ਬਹੁਤ ਮੁਸ਼ਕਲ ਹੁੰਦਾ, ਤੇ ਉਹਦੇ ਲਈ ਆਪਾਂ ਇਹ ਫੋਗਰ ਸਿਸਟਮ ਬਹੁਤ ਚਿਰ ਤੋਂ ਲਗਾ ਰਹੇ ਹਾਂ। ਤੇ ਹੁਣ ਇਸ ਵਾਰ ਜਿੱਦਾਂ ਪਿਛਲੀ ਵਾਰ ਲਗਾਏ ਸੀਗੇ ਤਾਂ ਬਹੁਤ ਲੋਕਾਂ ਦੇ ਫੋਨ ਆ ਰਹੇ ਸੀਗੇ ਜੀ ਇਹ ਇਹਨਾਂ ਦੀ ਸਫਾਈ ਜਾਂ ਇਹਨਾਂ ਦੀ ਸਰਵਿਸ ਜਿਹੜੀ ਹੈਗੀ ਆ ਉਹ ਕਰ ਦਿਓ। ਇਹ ਮਤਲਬ ਆਮ ਲੋਕਾਂ ਦੇ ਸੌਖੇ ਕੰਮ ਲਈ, ਮਤਲਬ ਉਹਨਾਂ ਲਈ ਸੌਖਾ ਹੋ ਜਾਵੇ, ਕਿਉਂਕਿ ਹਰ ਜਗ੍ਹਾ ਤੇ ਹਰ ਟਾਈਮ ਪਹੁੰਚਣਾ ਕਈ ਵਾਰੀ ਮੁਸ਼ਕਲ ਹੋ ਜਾਂਦਾ ਵੀ ਆਪਾਂ ਨਹੀਂ ਜਾ ਸਕਦੇ। ਵੈਸੇ ਤਾਂ ਸਰਵਿਸ ਜਿਹੜੀ ਸਾਡੀ ਹੈਗੀ ਆ ਵੀ ਵੀ ਜੇ ਮੰਨ ਲਓ ਕਿਸੇ ਨੂੰ ਪ੍ਰੋਬਲਮ ਆਉਂਦੀ ਆ ਤਾਂ ਆਪਾਂ ਫੋਨ ਦੇ ਉੱਪਰ ਸੈੱਟ ਕਰਵਾ ਦਿੰਦੇ ਆ, ਵੀਡੀਓ ਕਾਲ ਕਰਕੇ ਜਾਂ ਸਾਰਾ ਉਹਨਾਂ ਨੂੰ ਸਮਝਾ ਦਿੰਦੇ ਆ। ਜੇ ਕਿਤੇ ਬਿਲਕੁਲ ਹੀ ਨਹੀਂ ਸੈੱਟ ਆਉਂਦਾ ਤਾਂ ਫਿਰ ਆਪਾਂ ਉੱਥੇ ਵੀ ਬੰਦਾ ਸਾਡਾ ਉੱਥੇ ਚਲੇ ਵੀ ਜਾਂਦਾ। ਪਰ ਇੱਕ ਇਹਨਾਂ ਦੀ ਸਫਾਈ ਜਿਹੜੀ ਆ ਉਹ ਆਮ ਲੋਕਾਂ ਨੂੰ ਨਹੀਂ ਪਤਾ ਹੈਗਾ। ਇਹ ਵੀਡੀਓ ਦੇ ਵਿੱਚ ਆਪਾਂ ਉਹੀ ਦੱਸਾਂਗੇ ਕਿ ਇਹਨਾਂ ਦੀ ਸਫਾਈ ਕਿਵੇਂ ਕਰਨੀ ਹੈ। ਵੀ ਇਹ ਜਿਹੜਾ ਤੁਹਾਨੂੰ ਵਾਰ-ਵਾਰ ਨਵੇਂ ਬਦਲਣ ਦੀ ਲੋੜ ਨਹੀਂ, ਇਹਨਾਂ ਦੀ ਸਫਾਈ ਕਰਕੇ ਹੀ ਇਹ ਜਿਹੜਾ ਆਪਣਾ ਕੰਮ ਚੱਲ ਸਕਦਾ, ਵਾਰ-ਵਾਰ ਬਹੁਤੇ ਪੈਸੇ ਲਾਉਣ ਦੀ ਲੋੜ ਨਹੀਂ। ਜਿੱਦਾਂ ਆਮ ਮਾਰਕੀਟ ਦੇ ਵਿੱਚੋਂ ਕਾਫੀ ਮਿਲਦੇ ਆ ਜਿਨ੍ਹਾਂ ਦੀ ਸਫਾਈ ਨਹੀਂ ਹੁੰਦੀ, ਕਿ ਇੱਕ ਵਾਰੀ ਉਹਦੇ ਵਿੱਚ ਕਚਰਾ ਚਲਾ ਗਿਆ ਤੇ ਉਹ ਤੁਹਾਨੂੰ ਅਗਲੇ ਸਾਲ ਨਵਾਂ ਹੀ ਲੈਣਾ ਪਊਗਾ, ਪੂਰਾ ਇਹ ਫੋਗਰ ਜਿਹੜਾ ਹੈਗਾ ਉਹ ਨਵਾਂ ਬਦਲਣਾ ਪਊਗਾ। ਇਹ ਜਿਹੜੇ ਫੋਗਰ ਹੈਗੇ ਆ ਇਹਨਾਂ ਨੂੰ ਨਵੇਂ ਬਦਲਣ ਦੀ ਲੋੜ ਨਹੀਂ, ਇਹਨਾਂ ਦੀ ਸਫਾਈ ਹੋ ਜਾਂਦੀ ਆ। ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਤੇ ਅੱਗੇ ਸ਼ੇਅਰ ਕਰ ਦਿਓ ਜਿਨ੍ਹਾਂ ਨੇ ਇਹ ਫੋਗਰ ਲਵਾਏ ਹੋਏ ਆ, ਜਾਂ ਜੇ ਕਿਸੇ ਨੇ ਕਿਸੇ ਕੋਈ ਜਾਣਕਾਰ ਨੇ ਤੁਹਾਡੇ ਨੇ ਲਵਾਏ ਹੋਏ ਆ, ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰ ਦਿਓ। ਹੁਣ ਆਮ ਸਫਾਈ ਦਾ ਕੀ ਸਿਸਟਮ ਹੈ ਇਹਦੇ ਵਿੱਚ, ਇਹਦੇ ਕਾਫੀ ਹਿੱਸੇ ਹੋ ਜਾਂਦੇ ਆ। ਵੀ ਮੰਨ ਲਓ ਆਹ ਪਾਈਪ ਉੱਪਰ ਲੱਗੀ ਆ ਕਾਲੇ ਰੰਗ ਦੀ। ਹੁਣ ਆਮ ਕਈਆਂ ਦਾ ਸਵਾਲ ਹੁੰਦਾ ਜੀ ਆਹ ਕਿਸ ਕੰਮ ਲਈ ਆ? ਇਹ ਸਿਰਫ ਇਹਨੂੰ ਇਦਾਂ ਲਟਕਾ ਕੇ ਰੱਖਣ ਲਈ ਆ, ਵੇਟ ਹੈਗਾ ਬੜਾ, ਮਤਲਬ ਇਹ ਹਾਰਡ ਬਣਿਆ ਹੋਇਆ ਪਲਾਸਟਿਕ ਦਾ, ਇਹ ਵੇਟ ਆ, ਇਹਦਾ ਕੁਝ ਨਹੀਂ ਹੈਗਾ, ਸਿਰਫ ਇੱਕ ਫੋਗਰ ਨੂੰ ਇੱਕ ਥਾਂ ਲਟਕਾ ਕੇ ਰੱਖਣ ਦਾ ਮਤਲਬ ਆ। ਹੁਣ ਜੇ ਮੰਨ ਲਓ ਇਹਦੀ ਆ ਪਾਈਪ ਦੇ ਵਿੱਚ ਕਚਰਾ ਹੋਵੇ, ਆਹ ਜਿਹੜੀ ਪਾਈਪ ਆਪਾਂ ਉੱਪਰ ਛੱਤ ਤੇ ਉਹ ਇੱਕ ਲੰਬੀ ਪਾਈਪ ਲੰਘਾ ਕੇ ਉਹਦੇ ਵਿੱਚ ਦੀ ਇਹ ਇਹ ਪਾਈਪ ਲਾਈ ਹੁੰਦੀ ਆ, ਜੇ ਇਹਦੇ ਵਿੱਚ ਕਚਰਾ ਹੋਵੇ ਤੇ ਇਹ ਇਸ ਜਗ੍ਹਾ ਤੋਂ ਆ ਲੌਕ ਹੁੰਦਾ, ਇਸ ਲੌਕ ਨੂੰ ਇਦਾਂ ਪਿੱਛੇ ਕਰਕੇ, ਇਹ ਧਿਆਨ ਨਾਲ ਦੇਖ ਲੈਣਾ, ਇਹ ਹਲਕਾ ਜਿਹਾ ਹਿਲਦਾ ਦੇਖੋ, ਇਦਾਂ ਥੋੜ੍ਹਾ ਜਿਹਾ ਪਿੱਛੇ ਕਰਕੇ ਤੇ ਇੱਥੋਂ ਅੱਡ ਹੋ ਜਾਂਦਾ। ਜੇ ਇਹ ਪਾਈਪ ਦੇ ਵਿੱਚ ਕੋਈ ਕਚਰਾ ਹੋਵੇ, ਇਹ ਪਾਈਪ ਨੂੰ ਆਪਾਂ ਇਦਾਂ ਹੀ ਸਾਫ਼ ਕਰ ਸਕਦੇ ਹਾਂ ਤੇ ਇਹ ਮਤਲਬ ਖੋਲ੍ਹਣਾ ਬੜਾ ਆਸਾਨ ਹੈ। ਇਸ ਤੋਂ ਅੱਗੇ ਫਿਰ ਆਹ ਚੀਜ਼ ਆ ਜਾਂਦੀ ਹੈ। ਹੁਣ ਜੇ ਇਸ ਤੋਂ ਅੱਗੇ ਆ ਇੰਨਾ ਹਿੱਸਾ ਇਹ ਵੀ ਖੁੱਲ੍ਹ ਜਾਂਦਾ, ਇਹਦੇ ਵਿੱਚ ਕਚਰਾ ਹੋਵੇ ਆਪਾਂ ਇਹਨੂੰ ਵੀ ਸਾਫ਼ ਕਰ ਸਕਦੇ ਹਾਂ। ਇਹ ਬੜੇ ਆਰਾਮ ਨਾਲ ਇਦਾਂ ਇਦਾਂ ਥੋੜ੍ਹਾ ਹਲਕਾ ਜਿਹਾ ਘੁਮਾ ਕੇ ਖੁੱਲ੍ਹ ਜਾਂਦਾ। ਇਹ ਇੱਥੇ ਬੁੱਸ਼ ਸਿਸਟਮ ਆ, ਇਹਦੇ ਵਿੱਚ ਮਤਲਬ ਚੂੜੀਆਂ ਨਹੀਂ ਹੈਗੀਆਂ ਜਿਵੇਂ ਨਟ ਆਪਾਂ ਕੱਸਦੇ ਹੁੰਦੇ ਹਾਂ, ਇੱਥੇ ਉਹ ਚੀਜ਼ ਨਹੀਂ ਹੈਗੀ, ਬੁੱਸ਼ ਸਿਸਟਮ ਆ, ਇਹ ਬੜੇ ਆਰਾਮ ਨਾਲ ਖੁੱਲ੍ਹ ਜਾਂਦਾ। ਤੇ ਇਹਦੇ ਵਿੱਚ ਆਹ ਜਿਹੜਾ ਵਿੱਚ ਇਹਦੇ ਲੌਕ ਬਣਿਆ ਹੋਇਆ, ਇਹ ਵਾਲ ਸਿਸਟਮ ਹੁੰਦਾ। ਮੰਨ ਲਓ ਚੱਲਦੇ ਫੁਹਾਰੇ ਤੇ ਜੇ ਆਪਾਂ ਛੋਟਾ ਜਿਹਾ ਬਟਨ ਆ ਜਿਹਨੂੰ ਨੱਪ ਦਈਏ ਤੇ ਪਾਣੀ ਇਸ ਫੁਹਾਰੇ ਚੋਂ ਆਉਣਾ ਬੰਦ ਹੋ ਜਾਊਗਾ। ਇਹਦੇ ਵਿੱਚ ਰਬੜ ਸਿਸਟਮ ਹੁੰਦਾ, ਆਪਾਂ ਇਹਨੂੰ ਵੀ ਖੋਲ੍ਹ ਕੇ ਇਸ ਤਰ੍ਹਾਂ ਵੀ ਆ ਵਿੱਚੋਂ ਇੱਕ ਹੋਰ ਰਬੜ ਲੱਗੀ ਹੋਈ ਆ, ਇਹਨੂੰ ਕੱਢ ਕੇ ਆਪਾਂ ਇਹਨੂੰ ਪੂਰਾ ਸਾਫ਼ ਕਰ ਸਕਦੇ ਹਾਂ ਵੀ ਜੇ ਇਹਦੇ ਵਿੱਚ ਕਚਰਾ ਹੋਵੇ।
ਇਹਦੇ ਕਾਫੀ ਹਿੱਸੇ ਹੋ ਜਾਂਦੇ ਆ। ਫਿਰ ਉਸ ਤੋਂ ਬਾਅਦ ਆਹ ਚੀਜ਼ ਬਚੀ, ਇਹਦੇ ਵਿੱਚ ਦੀ ਬਹੁਤ ਬਰੀਕ ਪਾਣੀ ਨਿਕਲਦਾ। ਚਾਰ ਹਿੱਸਿਆਂ, ਚਾਰਾਂ ਮੂੰਹ ਵਾਲਾ ਹੈਗਾ ਇਹ। ਕਈਆਂ ਤੇ ਇੱਕ ਸਿੰਗਲ ਨੋਜ਼ਲ ਵੀ ਆਉਂਦੀ ਆ, ਦੋ ਵਾਲਾ ਵੀ ਆਉਂਦਾ, ਤੇ ਆਪਣੇ ਕੋਲ ਹੈਗਾ ਤਿੰਨਾਂ ਵਾਲਾ। ਇਸ ਤੋਂ ਅੱਗੇ ਇਹਦੀ ਸਫਾਈ ਕਿਵੇਂ ਕਰਨੀ ਹੈ? ਸਭ ਤੋਂ ਜ਼ਿਆਦਾ ਕਚਰਾ ਇੱਥੇ ਹੀ ਫਸਦਾ ਆ ਪਿੱਛੇ ਪਾਈਪ 'ਚ, ਜਾਂ ਜਿਹੜਾ ਮੈਂ ਇੱਕ ਵਲ ਜਿਹਾ ਲਾਇਆ ਸੀ ਇਹਦੇ ਵਿੱਚ, ਇਹਦਾ ਵਿੱਚ ਜ਼ਿਆਦਾ ਕਚਰਾ ਨਹੀਂ ਫਸਦਾ। ਕਚਰਾ ਫਸਦਾ ਇਹਦੇ ਵਿੱਚ ਜਾਂ ਸਭ ਤੋਂ ਜ਼ਿਆਦਾ ਕਚਰਾ ਜਿਹੜਾ ਇਹ ਫਸਦਾ ਹੈਗਾ। ਇਹਨੂੰ ਸਫਾਈ ਕਰਨ ਦਾ ਜਿਹੜਾ ਤਰੀਕਾ ਹੈਗਾ, ਇਹ ਵੀ ਸੇਮ ਜਿਵੇਂ ਇੱਥੋਂ ਆਪਾਂ ਉਹ ਬੁਸ਼ ਸਿਸਟਮ ਦੀ ਤਰ੍ਹਾਂ ਇਹ ਉਦਾਂ ਵੈਸੇ ਥੋੜਾ ਹਲਕਾ ਜਿਹਾ ਘੁਮਾ ਕੇ ਜਾਂ ਇਦਾਂ ਹੀ ਆਪਾਂ ਦੱਬ ਕੇ ਇਹਨੂੰ ਖੋਲ੍ਹਿਆ ਸੀਗਾ, ਇਸੇ ਤਰ੍ਹਾਂ ਆਹ ਜਿਹੜੀ ਚੀਜ਼ ਹੈ ਇਹ ਵੀ ਇਦਾਂ ਹੀ ਇਸ ਤਰ੍ਹਾਂ ਥੋੜਾ ਹਲਕਾ ਜਿਹਾ ਘੁਮਾ ਕੇ ਇਦਾਂ ਖੁੱਲ ਜਾਂਦੀ ਹੈ। ਇਹ ਅੰਦਰੋਂ ਪਾਈਪ ਦਾ ਸਿਸਟਮ ਹੀ ਆ, ਮਤਲਬ ਆ ਪਿੱਛੋਂ ਇੱਕ ਆਉਂਦੀ ਆ, ਅੱਗੇ ਆ ਕੇ ਚਾਰ ਹੋ ਗਏ। ਮੇਨ ਕੰਮ ਹੈਗਾ ਇਹਦਾ, ਜਿਹਨੇ ਪਾਣੀ ਨੂੰ ਬਹੁਤ ਬਰੀਕ ਹਵਾ ਦੇ ਵਿੱਚ ਉਡਾਉਣਾ ਹੁੰਦਾ, ਇਹਦੇ ਵਿੱਚ ਦੀ ਪਾਣੀ ਨਿਕਲਦਾ। ਤੇ ਮੇਰੀਆਂ ਅਗਲੀਆਂ ਵੀਡੀਓ ਤੁਸੀਂ ਦੇਖੀਆਂ ਹੋਣੀਆਂ, ਮੈਂ ਬਾਕੀ ਡਿਸਕ੍ਰਿਪਸ਼ਨ ਦੇ ਵਿੱਚ ਇਹਦੀ ਲਿੰਕ ਦੇ ਦਾਂਗਾ। ਜਿਹੜੇ ਹੋਰ ਆਪਾਂ ਕੰਮ ਕੀਤੇ ਸੀਗੇ, ਉਹਨਾਂ ਸਾਰੇ ਜਿਹੜੇ ਹੈਗੇ ਵੀਡੀਓ ਦੀਆਂ ਲਿੰਕ ਤੁਹਾਨੂੰ ਮਿਲ ਜਾਣਗੀਆਂ ਡਿਸਕ੍ਰਿਪਸ਼ਨ ਦੇ ਵਿੱਚ। ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਫੋਨ ਤੇ ਵੀ ਗੱਲ ਕਰ ਸਕਦੇ ਹੋ, ਵੀ ਫੋਨ ਨੰਬਰ ਸਾਡਾ ਸਕਰੀਨ ਤੇ ਚੱਲਦਾ ਪਿਆ। ਕੋਈ ਵੀ ਸਵਾਲ ਹੋਵੇ ਇਹਦੇ ਇਹਦੇ ਮੁਤਾਬਕ, ਜਾਂ ਕਿਸੇ ਨੇ ਨਵੇਂ ਲਵਾਉਣੇ ਆ, ਜਾਂ ਕਿਸੇ ਨੇ ਕੋਈ ਪੁਰਾਣਾ ਕੋਈ ਖਰਾਬ ਹੈਗਾ ਉਹਨੂੰ ਠੀਕ ਕਰਾਉਣਾ, ਅਸੀਂ ਉਹ ਕਰ ਦਿਆਂਗੇ, ਜਾਂ ਸਾਡਾ ਕੋਈ ਮਕੈਨਿਕ ਤੁਹਾਡੇ ਕੋਲ ਪਹੁੰਚੇਗਾ। ਹੁਣ ਅਗਲੀ ਗੱਲ ਸੀ ਇਹਦੀ ਸਫਾਈ ਦੀ, ਇਹਨੂੰ ਸਾਫ਼ ਕਿਵੇਂ ਕਰਨਾ ਆ ਇਸ ਚੀਜ਼ ਨੂੰ। ਹੁਣ ਇਹ ਇੱਥੋਂ ਤੋਂ ਕਿਸੇ ਪਾਸਿਓਂ ਦਿਖਦਾ ਨਹੀਂ ਵੀ ਖੁੱਲੇਗਾ। ਹੁਣ ਇਹਦੇ ਵਿੱਚ ਇਹ ਪੇਚਕਸ ਜਿਹੜਾ ਹੈਗਾ, ਇਹਦੇ ਨਾਲ ਆਪਾਂ ਦੇਖਣਾ ਪੂਰਾ ਪੂਰਾ ਪੇਚਕਸ ਹੋਵੇ, ਮਤਲਬ ਛੋਟਾ ਨਾ ਹੋਵੇ ਤੇ ਜ਼ਿਆਦਾ ਇਸ ਤੋਂ ਜਿਹੜਾ ਆ ਸੁਰਾਖ ਹੈਗਾ ਇਸ ਤੋਂ ਚੌੜਾਈ ਵਾਲਾ ਨਾ ਹੋਵੇ, ਵੀ ਜਿਹੜਾ ਪੇਚਕਸ ਇਹਦੇ ਵਿੱਚ ਸਹੀ ਲੱਗ ਜਾਏ। ਇੱਥੇ ਪੇਚਕਸ ਲਗਾ ਕੇ ਇਹਨੂੰ ਖੋਲਾਂਗੇ। ਇਹਦੇ ਵਿੱਚ ਇਹਦੇ ਅੰਦਰ ਚੂੜੀਆਂ ਹੈਗੀਆਂ, ਇਹਦੇ ਵਿੱਚ ਛੋਟਾ ਜਿਹਾ ਨਟ ਹੈਗਾ ਪਲਾਸਟਿਕ ਦਾ, ਉਹਨੂੰ ਖੋਲਾਂਗੇ ਆਪਾਂ। ਉਸ ਤੋਂ ਬਾਅਦ ਆਹ ਚੀਜ਼ ਬਾਹਰ ਆ ਜਾਏਗੀ ਤੇ ਆਹ ਬਿਲਕੁਲ ਖਾਲੀ ਹੋ ਗਿਆ। ਹੁਣ ਇਹਦੇ ਵਿੱਚ ਕੁਝ ਨਹੀਂ ਹੈਗਾ। ਇਹ ਵੀ ਇੱਕ ਸਿੰਪਲ ਪਾਈਪ ਦੀ ਤਰ੍ਹਾਂ ਕੰਮ ਕਰੇਗਾ। ਇਹਦੇ ਵਿੱਚ ਇਹ ਬਿਲਕੁਲ ਖਾਲੀ ਹੋ ਗਿਆ। ਮੇਨ ਕੰਮ ਹੈਗਾ ਇਸ ਚੀਜ਼ ਦਾ, ਇਹਦੇ ਵਿੱਚ ਦੀ ਪਾਣੀ ਆਉਂਦਾ। ਇਹਦੇ ਵੀ ਦੋ ਹਿੱਸੇ ਆ। ਹਾਂ, ਇਹਦੇ ਦੇਖੋ ਹੁਣ ਆਮ ਮਾਰਕੀਟ ਚੋਂ ਮਿਲ ਜੂਗਾ, ਨਹੀਂ ਸਾਫ਼ ਹੁੰਦੇ ਜ਼ਿਆਦਾ। ਇਹਦੇ ਵਿੱਚ ਦੇਖੋ ਕਿੰਨੇ ਹਿੱਸੇ ਹੋ ਗਏ। ਆਪਾਂ ਇਹਨੂੰ ਜਿੱਥੇ ਵੀ ਇਹਦੇ ਵਿੱਚ ਲੱਗਦਾ ਵੀ ਇਹ ਇਸ ਜਗ੍ਹਾ ਤੇ, ਮੰਨ ਲਓ ਆਪਾਂ ਹਰ ਮਤਲਬ ਸਾਫ਼ ਕਰਕੇ ਦੇਖ ਸਕਦੇ ਆ ਵਾਰ-ਵਾਰ ਖੋਲ ਕੇ, ਵੀ ਜੇ ਇੱਕ ਥਾਂ ਬੰਦ ਸਾਫ਼ ਹੈਗਾ ਤਾਂ ਆਪਾਂ ਦੂਜੀ ਚੀਜ਼ ਦੇਖ ਸਕਦੇ ਹਾਂ, ਵੀ ਜੇ ਉੱਥੋਂ ਵੀ ਮਤਲਬ ਇਧਰੋਂ ਕੋਈ ਕਚਰਾ ਆ ਗਿਆ ਇੱਥੋਂ ਸਾਫ਼ ਕਰ ਲਓ, ਇਹਦੇ ਵਿੱਚ ਆ ਗਿਆ ਇੱਥੋਂ ਸਾਫ਼ ਕਰ ਲਓ, ਪਾਈਪ ਦੇ ਵਿੱਚ ਕੋਈ ਕਚਰਾ ਆ ਗਿਆ ਤਾਂ ਪਾਈਪ ਚੋਂ ਸਾਫ਼ ਕਰ ਲਓ। ਇਹ ਹਰ ਜਗ੍ਹਾ ਤੋਂ ਸਾਫ਼ ਹੋ ਜਾਂਦਾ। ਫਿਰ ਇਸੇ ਨੂੰ ਇਸੇ ਤਰ੍ਹਾਂ ਹੀ ਇਹਦੇ ਵਿੱਚ ਇਹਦੇ ਵਿੱਚ ਬਹੁਤ ਬਰੀਕ ਸੁਰਾਖ ਹੈਗਾ ਇਹਦੇ ਵਿੱਚ, ਇੱਥੇ ਇਹਦੇ ਵਿੱਚ ਪਾਣੀ ਜਿਹੜਾ ਹੈਗਾ ਉਹ ਨਿਕਲਦਾ ਹੈਗਾ। ਆਪਾਂ ਇਹਨੂੰ ਹੀ ਜ਼ਿਆਦਾ ਜਿਹੜਾ ਉਹ ਹੁਣ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਬਿਲਕੁਲ ਹਲਕਾ ਜਿਹਾ ਸੁਰਾਖ ਦਿਖਦਾ, ਇਹਦੇ ਵਿੱਚ ਦੀ ਪਾਣੀ ਨਿਕਲਦਾ। ਆਪਾਂ ਇਹਨੂੰ ਸਾਫ਼ ਕਰ ਸਕਦੇ ਹਾਂ। ਫਿਰ ਇਹਨੂੰ ਫਿਟਿੰਗ ਕਰਨ ਦਾ ਢੰਗ ਉਸੇ ਤਰ੍ਹਾਂ ਹੀ, ਇਹਨੂੰ ਆਪਾਂ ਇਹਦੇ ਉੱਪਰ ਲਗਾਵਾਂਗੇ। ਬਰੀਕੀ ਦਾ ਕੰਮ ਹੈਗਾ ਬਹੁਤ ਛੋਟਾ। ਇਹਨੂੰ ਆਪਾਂ ਇਸੇ ਤਰ੍ਹਾਂ ਫਿੱਟ ਕਰਕੇ ਫਿਰ ਇਸੇ ਨੂੰ ਇਹਦੇ ਵਿੱਚ ਲਾਵਾਂਗੇ ਨਿੱਪਲ ਦੇ ਵਿੱਚ। ਫਿਰ ਇਸੇ ਤਰ੍ਹਾਂ ਹੀ ਜਿੱਦਾਂ ਖੋਲਿਆ ਸੀ, ਪੇਚਕਸ ਦੇ ਨਾਲ ਇਹਨੂੰ ਟਾਈਟ ਕਰਾਂਗੇ।
ਤੇ ਟਾਈਟ ਜਿਹੜਾ ਹੈਗਾ ਪੂਰੇ ਜ਼ੋਰ ਨਾਲ ਨਹੀਂ ਕਰਨਾ ਹੈਗਾ, ਬਿਲਕੁਲ ਹਲਕਾ ਜਿਹਾ ਜਿੱਦਾਂ ਟਾਈਟ ਹੋ ਗਿਆ, ਸ਼ੁਰੂ ਹੋ ਗਿਆ ਜਦੋਂ ਇੱਕਦਮ ਪੇਚਕਸ ਘੁੰਮਣੋਂ ਹਟਿਆ, ਹਲਕਾ ਜਿਹਾ ਟਾਈਟ ਕਰਨਾ, ਜ਼ਿਆਦਾ ਨਹੀਂ ਕਰਨਾ। ਹਲਕਾ ਜਿਹਾ ਟਾਈਟ ਕਰਕੇ ਫਿਰ ਇਹਨੂੰ ਉਸੇ ਤਰ੍ਹਾਂ ਹੀ, ਇਹਦੇ ਵਿੱਚ ਕੋਈ ਚੂੜੀ ਨਹੀਂ ਹੈਗੀ, ਸਿਰਫ ਬੁੱਚ ਸਿਸਟਮ ਹੁੰਦਾ, ਥੋੜ੍ਹਾ ਜਿਹਾ ਟਾਈਟ ਇੱਦਾਂ ਦੱਬ ਦੇਣਾ ਇਹਨੂੰ। ਤੇ ਫਿਰ ਇਸੇ ਤਰ੍ਹਾਂ ਹੀ ਇਹਦੇ ਵਿੱਚ ਇੱਦਾਂ ਲਾ ਕੇ ਆਹ ਲੌਕ ਸਿਸਟਮ ਜਿਹੜਾ ਮੈਂ ਸ਼ੁਰੂ 'ਚ ਦੱਸਿਆ ਸੀ, ਇਹਨੂੰ ਲੌਕ ਨੂੰ ਅੱਗੇ ਕਰ ਦੇਣਾ, ਇਹਨੂੰ ਫਸਾ ਕੇ। ਇਹ ਫੋਗਰ ਤੁਹਾਡਾ ਫਿਰ ਤਿਆਰ ਹੋ ਗਿਆ। ਦੁਬਾਰਾ ਦੁਬਾਰਾ ਪੈਸੇ ਲਾਉਣ ਦੀ ਲੋੜ ਨਹੀਂ, ਤੁਸੀਂ ਇਹਨੂੰ ਆਪਣੇ ਘਰੇ ਹੀ ਸਾਫ਼ ਕਰ ਸਕਦੇ ਹੋ, ਤੁਹਾਨੂੰ ਕੋਈ ਵਾਧੂ ਪੈਸੇ ਲਾਉਣ ਦੀ ਲੋੜ ਨਹੀਂ। ਕੋਈ ਵੀ ਸਵਾਲ ਹੋਵੇ, ਫੋਨ ਨੰਬਰ ਸਕਰੀਨ ਤੇ ਚੱਲਦਾ ਪਿਆ, ਉਹਦੇ ਉੱਤੇ ਤੁਸੀਂ ਸਾਡੇ ਨਾਲ ਗੱਲ ਕਰ ਸਕਦੇ ਹੋ। ਜੇ ਫੋਨ ਨਹੀਂ ਚੱਕ ਹੋਇਆ, ਤੁਸੀਂ WhatsApp ਤੇ ਬੋਲ ਕੇ ਮੈਸੇਜ ਛੱਡ ਸਕਦੇ ਹੋ। ਪਸ਼ੂਆਂ ਦਾ ਦੁੱਧ ਜਿਹੜਾ ਬਹੁਤ ਘਟ ਜਾਂਦਾ ਤੇ ਗਰਮੀ ਦੇ ਕਾਰਨ, ਤੇ ਇਸ ਵਾਰ ਗਰਮੀ ਬਹੁਤ ਜ਼ਿਆਦਾ ਪਊਗੀ, ਵੀ ਜੇ ਸਭ ਮੌਸਮ ਦਾ ਹਾਲਾਤ ਹੈ, ਬਹੁਤ ਜ਼ਿਆਦਾ ਗਰਮੀ ਹੋਊਗੀ, ਤੇ ਪਸ਼ੂਆਂ ਨੂੰ ਜੇ ਬਚਾ ਲਿਆ ਜਾਵੇ ਤਾਂ ਚੰਗੀ ਗੱਲ ਆ। ਜੇ ਚਾਰ ਪੰਜ ਹਜ਼ਾਰ ਲਾ ਕੇ ਪਸ਼ੂਆਂ ਦਾ ਜਿਹੜਾ ਗਰਮੀ ਤੋਂ ਬਚ ਸਕਦੇ ਹੋਣ ਤਾਂ ਆਪਾਂ ਨੂੰ ਬਚਾ ਲੈਣੇ ਚਾਹੀਦੇ ਆ। ਦੁੱਧ ਵੀ ਆਪਾਂ ਹੀ ਪੀਣਾ, ਵੀ ਜੇ ਉਹ ਬਿਮਾਰ ਹੋਣ ਹੋਣਗੇ ਤਾਂ ਪਸ਼ੂਆਂ ਨੇ ਦੁੱਧ ਨਹੀਂ ਦੇਣਾ। ਤੇ ਇਸ ਲਈ ਇਹ ਫੋਗਰ ਸਿਸਟਮ ਆਪਣੇ ਕੋਲ ਮਤਲਬ ਆਪਾਂ ਲਾ ਕੇ ਵੀ ਆਉਂਦੇ ਆ, ਤੇ ਜੇ ਸਾਡੇ ਤੋਂ ਕੋਈ ਦੂਰ ਹੋਵੇ ਤੇ ਇਹ ਕੋਰੀਅਰ ਵੀ ਕਰ ਦਿੰਦੇ ਆ, ਪੂਰੇ ਇੰਡੀਆ ਦੇ ਵਿੱਚ ਡਿਲੀਵਰੀ ਆ। ਤੇ ਜੇ ਬਾਕੀ ਇੱਕ ਚੀਜ਼ ਹੋਰ ਹੈ ਕਿ ਟੈਂਟਾਂ ਦੇ ਵਿੱਚ ਜਿਹੜੇ ਅੱਜ ਕੱਲ੍ਹ ਗਰਮੀ ਦੇ ਮੌਸਮ ਦੇ ਵਿੱਚ ਕੋਈ ਪ੍ਰੋਗਰਾਮ ਹੁੰਦਾ, ਅਸੀਂ ਟੈਂਟ ਦੇ ਵਿੱਚ ਵੀ ਇਹ ਫੋਗਰ ਸਿਸਟਮ ਜਿਹੜਾ ਲਾਉਂਦੇ ਆ, ਉਹਦੀ ਵੀਡੀਓ ਮੈਂ ਤੁਹਾਨੂੰ ਚਲਾ ਦਿਆਂਗਾ ਇੱਕ ਸਾਈਡ ਤੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਧੰਨਵਾਦ।